ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਅੱਜ ਭਾਈ ਫੇਰ ਅਮ੍ਰਿਤਪਾਲ ਸਿੰਘ ਦੀ ਕਰਦੇ ਹਾਂ, ਕਿਉਂਕਿ ਹਰ ਕੋਈ ਦਿਨ ਇਹੋ ਜਿਹਾ ਨਹੀਂ ਹੋਣਾ ਜਿਸ ਦਿਨ ਭਾਈ ਅਮ੍ਰਿਤਪਾਲ ਸਿੰਘ ਦੀ ਗੱਲ ਨਾ ਛਿੜੀ ਹੋਵੇ, ਨਾ ਚਰਚਾ ਦੇ ਵਿੱਚ ਆਇਆ ਹੋਵੇ। ਭਾਈ ਅਮ੍ਰਿਤਪਾਲ ਸਿੰਘ ਜਿਸ ਦਿਨ ਦਾ ਭਾਈ ਅਮ੍ਰਿਤਪਾਲ ਸਿੰਘ ਦੁਬਈ ਤੋਂ ਆਉਂਦਾ ਗਾ ਪੰਜਾਬ ਵੱਲ, ਉਸ ਦਿਨ ਤੋਂ ਇੱਕ ਸੰਘਰਸ਼ ਸ਼ੁਰੂ ਹੋ ਗਿਆ ਸੀ। ਉਹ ਸੰਘਰਸ਼ ਜਿਹੜਾ ਅੱਜ ਸਿਖਰਾਂ ਤੇ ਆ। ਬੇਸ਼ੱਕ ਸਮੇਂ ਦੀਆਂ ਸਰਕਾਰਾਂ ਨੇ ਜਿਹੜੀਆਂ ਉਹ ਐਨ ਐਸ ਏ ਲਾ ਦੇਣ, ਚਾਹੇ ਬੰਦ ਬੰਦ ਕੱਟ ਦੇਣ, ਤੇ ਚਾਹੇ ਸਿੱਖ ਕੌਮ ਨੂੰ ਜਿਹੜਾ ਮਾਰ ਖਪਾ ਕੇ ਖਤਮ ਕਰ ਦੇਣ, ਪਰ ਸਿੱਖ ਕੌਮ ਦੀ ਜਿਹੜੀ ਜ਼ਮੀਰ ਆ ਉਹ ਕਦੇ ਖਤਮ ਨਹੀਂ ਹੁੰਦੀ ਹੁੰਦੀ, ਸੋਚ ਕਦੇ ਖਤਮ ਨਹੀਂ ਹੁੰਦੀ ਹੁੰਦੀ। ਧੰਨ ਨੇ ਸਾਡੀਆਂ ਮਾਵਾਂ ਜਿਨ੍ਹਾਂ ਨੇ ਗਲਾਂ ਦੇ ਵਿੱਚ ਜਿਹੜੇ ਹਾਰ ਵੀ ਪਵਾਏ ਨੇ ਬੱਚਿਆਂ ਦੇ ਟੋਟੇ ਕਰ ਕਰਕੇ, ਮੀਰ ਮੰਨੂ ਦੀਆਂ ਜਿਨ੍ਹਾਂ ਨੇ ਚੱਕੀਆਂ ਵੀ ਪੀਸੀਆਂ ਨੇ, ਤੇ ਜਿਨ੍ਹਾਂ ਨੇ ਚੁਰਾਸੀ ਵੇਲੇ ਵੀ ਜਿਨ੍ਹਾਂ ਨੇ ਆਪਣੇ ਹੱਥੀਂ ਪੁੱਤ ਤੋਰੇ, ਉੱਨੀ ਸੌ ਨੱਬੇ ਬਾਨਵੇਂ ਦੇ ਵਿੱਚ ਵੀ, ਦਹਾਕੇ ਦੇ ਵਿੱਚ ਵੀ ਸਾਡੀਆਂ ਅੱਜ ਉਹ ਮਾਵਾਂ ਜਿਉਂਦੀਆਂ ਨੇ ਜਿਨ੍ਹਾਂ ਦੇ ਜ਼ਾਲਮਾਂ ਨੇ ਕੋਹ ਕੋਹ ਕੇ ਸ਼ਹੀਦ ਕੀਤੇ ਨੇ ਪੁੱਤ, ਅੱਜ ਉਹ ਮਾਵਾਂ ਵੀ ਜਿਉਂਦੀਆਂ ਨੇ। ਕਹਿੰਦੇ ਹੁੰਦੇ ਆ ਕਿ ਪੁੱਤਾਂ ਵਾਲੇ ਪੁੱਤਾਂ ਦੇ ਦਰਦ ਬੜੇ ਔਖੇ ਹੁੰਦੇ, ਆਪਣੀ ਛਾਤੀ ਦੇ ਹੱਥ ਧਰ ਕੇ ਦੇਖੋ, ਜੇਕਰ ਤੁਹਾਡੇ ਪੁੱਤ ਨੂੰ ਕੋਹ ਕੋਹ ਕੇ ਗੋਲੀਆਂ ਮਾਰੀਆਂ ਜਾਣ ਜਾਂ ਤੁਹਾਡੇ ਪੁੱਤਾਂ ਨੂੰ ਬੰਦੀ ਬਣਾਇਆ ਜਾਵੇ, ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਸੜ ਰਹੇ ਹਨ, ਚਾਹੇ ਝੂਠੀ ਐਨ ਐਸ ਏ ਲਗਾ ਕੇ ਕਾਲੇ ਪਾਣੀ ਦੇ ਵਿੱਚ ਤੁਹਾਡੇ ਪੁੱਤਾਂ ਨੂੰ ਭੇਜਿਆ ਹੋਵੇ, ਪਰ ਧੰਨ ਨੇ ਉਹ ਫੇਰ ਵੀ ਮਾਵਾਂ, ਤੇ ਉਹਨਾਂ ਮਾਵਾਂ ਦਾ ਜ਼ਿਕਰ ਕਰਨਾ ਸਾਨੂੰ ਬਣਦਾ ਗਾ। ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਗੁਰਦਾਸਪੁਰ ਦੇ ਪਿੰਡ ਅੰਮੀਪੁਰ ਦੇ ਅੰਮੀਪੁਰ ਪਿੰਡ ਆ, ਉੱਥੇ ਇੱਕ ਸਾਲਾਨਾ ਜੋੜ ਬਰਸੀ ਸੀ, ਉੱਥੇ ਗਏ ਸੀ ਤੇ ਉਹਨਾਂ ਦੀ ਤੁਹਾਨੂੰ ਆਵਾਜ਼ ਵੀ ਸੁਣਾਉਣੀ ਆ ਤੇ ਕੀ ਕਿਹਾ ਉਹਨਾਂ ਨੇ, ਸਿੱਖ ਕੌਮ ਨੂੰ ਕੀ ਕਿਹਾ। ਅੱਜ ਕੱਲ੍ਹ ਦੀਆਂ ਮਾਵਾਂ ਤੇ ਉਹਨਾਂ ਦੁਨਿਆਵੀ ਮਾਵਾਂ ਤੇ ਦੂਜੀਆਂ ਮਾਵਾਂ ਦੇ ਵਿੱਚ ਸ਼ਹੀਦਾਂ ਦੀਆਂ ਮਾਵਾਂ ਜਿਹੜੀਆਂ ਸ਼ਹੀਦਾਂ ਦੀ ਕਤਾਰ ਵਿੱਚ ਖੜ੍ਹੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਫਰਕ ਬੜਾ ਹੁੰਦਾ ਗਾ।
ਪੁੱਤ ਦੇਸ਼ ਤੋਂ ਕੁਰਬਾਨ ਕਰਨੇ ਸੌਖੇ ਨਹੀਂ ਹੁੰਦੇ, ਗੱਲਾਂ ਕਰਨੀਆਂ ਬੜੀਆਂ ਸੁਖਾਲੀਆਂ ਹੁੰਦੀਆਂ ਨੇ। ਤੇ ਜਿਹੜੇ ਅੱਜ ਭਾਈ ਅਮ੍ਰਿਤਪਾਲ ਸਿੰਘ ਦਾ ਵਿਰੋਧ ਕਰ ਰਹੇ ਨੇ ਚਾਰ ਕੁ ਦੁੱਕੀ ਦੇ ਬੰਦੇ, ਜੇ ਉਹ ਨਿਹੰਗ ਸਿੰਘ ਜਥੇਬੰਦੀਆਂ ਵਿੱਚ ਹੋਣ, ਚਾਹੇ ਉਹ ਕਿਸੇ ਟਕਸਾਲ ਨਾਲ ਜੁੜੇ ਹੋਣ, ਚਾਹੇ ਸ਼੍ਰੋਮਣੀ ਕਮੇਟੀ ਨਾਲ ਜੁੜੇ ਹੋਣ, ਚਾਹੇ ਸਰਕਾਰਾਂ ਦੇ ਬਿਠਾਏ ਪਾਲਤੂ ਥਾਂ ਥਾਂ ਤੇ ਬੈਠੇ ਨੇ ਜਿਹੜੇ ਉਹ ਭੌਂਕਦੇ ਹੋਣ, ਪਰ ਸਾਡਾ ਜਵਾਬ ਉਹਨਾਂ ਨੂੰ ਇਹ ਆ ਕਿ ਸਾਡਾ ਜਿਹੜਾ ਜਾਂ ਜ਼ਾਲਮ ਦੀਆਂ ਸਰਕਾਰਾਂ ਦੇ ਨਾਲ ਵੈਰ ਹੁੰਦਾ ਗਾ ਤੇ ਤੁਸੀਂ ਤੁਹਾਡਾ ਜਿਹੜਾ ਜਿਗਰਾ ਸੜਨ ਲੱਗ ਜਾਂਦਾ, ਤੁਹਾਡਾ ਕਲਾ ਕਲੇਜਾ ਸੜਨ ਲੱਗ ਜਾਂਦਾ, ਤੁਹਾਡੇ ਚਲੂਣੇ ਲੜਨ ਲੱਗ ਜਾਂਦੇ ਆ ਕਿ ਸਾਡੀ ਪੰਜਾਹ ਪੰਜਾਹ ਸੱਠ ਸੱਠ ਸਾਲ ਦੀ ਉਮਰ ਹੋ ਗਈ, ਸਾਨੂੰ ਤਾਂ ਕੋਈ ਦੁੱਕੀ ਪਿੱਛੇ ਨਹੀਂ ਪੁੱਛਦਾ, ਤੇ ਇੱਥੇ ਅਠਾਈ ਉਨੱਤੀ ਸਾਲ ਦਾ ਨੌਜਵਾਨ ਆ ਜਿਹਦੀ ਤੇ ਉਹਨੂੰ ਅੱਜ ਪੰਜਾਬ ਨੇ ਹੱਥਾਂ 'ਤੇ ਚੱਕਿਆ ਹੋਇਆ ਗਾ ਤੇ ਪੰਜਾਬ ਦੀਆਂ ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨਾਂ ਨੇ ਤੇ ਉਹਨੂੰ ਇੱਕ ਚਾਰ ਲੱਖ ਵੋਟਾਂ ਪਈਆਂ, ਚਾਰ ਲੱਖ। ਤੇ ਜਿਹੜੇ ਅੱਜ ਦੁੱਕੀ ਤਿੱਕੀ ਦੇ ਬੰਦੇ ਭੌਂਕਦੇ ਫਿਰਦੇ ਆ, ਉਹਨਾਂ ਨੂੰ ਚਾਰ ਵੋਟਾਂ ਨਹੀਂ ਪੈਂਦੀਆਂ। ਬਥੇਰਿਆਂ ਨੇ ਜ਼ੋਰ ਲਾਇਆ ਮੈਂਬਰਸ਼ਿਪ ਖਤਮ ਕਰਾ ਦਾਂਗੇ, ਬਥੇਰਿਆਂ ਨੇ ਜ਼ੋਰ ਲਾਇਆ ਕਿ ਪਤਾ ਨਹੀਂ ਅਮ੍ਰਿਤਪਾਲ ਨੂੰ ਭਗਵੰਤ ਮਾਨ ਤੋਂ ਫਾਂਸੀ ਲਵਾ ਦੇਣਗੇ। ਅਮ੍ਰਿਤਪਾਲ ਨੇ ਜੋ ਬਿਆਨ ਦਿੱਤਾ, ਪਤਾ ਨਹੀਂ ਦਿੱਤਾ ਨਾ ਦਿੱਤਾ, ਉਹ ਨਾ ਮੇਰੇ ਧਿਆਨ ਦੇ ਵਿੱਚ ਆ ਤੇ ਨਾ ਹੀ ਮੈਂ ਅਜੇ ਤੱਕ ਸੁਣਿਆਗਾ। ਪਰ ਭਗਵੰਤ ਮਾਨ ਕਹਿ ਰਿਹਾ ਕਿ ਮੈਨੂੰ ਅਮ੍ਰਿਤਪਾਲ ਨੇ ਬਿਆਨ ਦੇ ਵਿੱਚ ਇਸ ਤਰ੍ਹਾਂ ਕਿਹਾ ਕਿ ਜਿਹੜਾ ਬੇਅੰਤੇ ਦਾ ਹਾਲ ਹੋਊਗਾ ਕਿ ਭਗਵੰਤ ਮਾਨ ਉਹਨਾਂ ਲੀਹਾਂ ਤੇ ਤੁਰ ਪਿਆ ਤੇ ਭਗਵੰਤ ਮਾਨ ਦਾ ਵੀ ਉਹ ਹਾਲ ਹੋਊਗਾ। ਜੇ ਅਸੀਂ ਕਹਿ ਦਈਏ ਕਿ ਸਾਨੂੰ ਵੀ ਭਾਈ ਭਗਵੰਤ ਮਾਨ ਤੋਂ ਖਤਰਾ ਗਾ, ਸਾਡੀ ਜਾਨ ਨੂੰ ਵੀ ਖਤਰਾ ਗਾ, ਸਾਡੀ ਜਾਨ ਨੂੰ ਪੰਜਾਹ ਜਣਿਆਂ ਨੂੰ ਖਤਰਾ ਗਾ, ਤੇ ਅਸੀਂ ਸਾਡੇ ਦੇ ਵਿੱਚ ਫਿਰ ਭਗਵੰਤ ਮਾਨ ਤੇ ਐਨ ਐਸ ਏ ਲੱਗੂਗੀ ਕਿ ਅਸੀਂ ਇਸ ਧਰਤੀ ਦੇ ਉੱਤੇ ਪੈਦਾ ਨਹੀਂ ਹੋਏ, ਅਸੀਂ ਕੋਈ ਬਾਹਰੋਂ ਆਏ ਆ ਜਾਂ ਅਸੀਂ ਕੋਈ ਪਸ਼ੂ ਪ੍ਰੇਤ ਆ ਜਾਂ ਡੰਗਰ ਵੱਛੇ ਆ ਕਿ ਸਾਡੇ ਵਿੱਚ ਜਾਨ ਨਹੀਂ, ਅਸੀਂ ਇਨਸਾਨ ਨਹੀਂ।
ਇਹ ਬੜੀਆਂ ਬੇਤੁਕੀਆਂ ਤੇ ਬੇਗੱਲਾਂ ਜਿਹੜੀਆਂ ਕਰ ਰਹੇ ਆ ਬੇਗੈਰਤਾਂ ਵਾਲੀਆਂ। ਸਿੱਖ ਕੌਮ ਨੂੰ ਮੈਂ ਪਹਿਲਾਂ ਵੀ ਕਿਹਾ ਕਿ ਜਿੰਨਾ ਮਰਜ਼ੀ ਜ਼ੋਰ ਲਾ ਲਓ, ਡੋਲਣ ਵਾਲੀ ਕੌਮ ਹੈ ਨਹੀਂ। ਬਥੇਰੇ ਆਏ ਇੱਥੇ ਆ ਕੇ ਜਿਹੜੇ ਤੁਰ ਜਾਂਦੇ ਨੇ। ਤੇ ਪਹਿਲਾਂ ਮੈਂ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਦਾ ਇੱਕ ਮੈਂ ਬਿਆਨ ਸੁਣਾਉਣਾ ਤੇ ਉਸ ਤੋਂ ਬਾਅਦ ਗੱਲ ਕਰਦੇ ਹਾਂ। ਇੱਥੋਂ ਪਤਾ ਲੱਗਦਾ ਹੁੰਦਾਗਾ ਕਿ ਯੋਧਿਆਂ ਦੀਆਂ ਮਾਵਾਂ ਦੇ ਵਿੱਚ ਸਪਿਰਟ ਕਿਵੇਂ ਭਰੀ ਹੁੰਦੀ ਆ। ਤੇ ਇੱਥੇ ਕੋਈ ਕਿਸੇ ਨੂੰ ਚਾਰ ਦਿਨ ਦੀ ਜੇਲ੍ਹ ਹੋ ਜੇ, ਇੱਥੇ ਮਾਵਾਂ ਤੇ ਭੈਣਾਂ ਸਾਡੀਆਂ ਰੋਣ ਲੱਗ ਜਾਂਦੀਆਂ ਨੇ ਕਿ ਸਾਡੇ ਮੁੰਡੇ ਨੂੰ ਪੁਲਿਸ ਨੇ ਚੁੱਕ ਕੇ ਲੈ ਗਈ। ਪਰ ਅੱਜ ਧੰਨ ਉਹ ਮਾਵਾਂ ਨੇ, ਸਿਰ ਝੁਕਦਾ ਉਹਨਾਂ ਮਾਵਾਂ ਅੱਗੇ ਜਿਨ੍ਹਾਂ ਨੇ ਆਪਣੇ ਬੱਚੇ ਕੋਹ ਕੋਹ ਕੇ ਸ਼ਹੀਦ ਵੀ ਕਰਵਾ ਲਏ ਤੇ ਜਿਨ੍ਹਾਂ ਦੇ ਤੀਹ ਤੀਹ ਬੱਤੀ ਬੱਤੀ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇ। ਧੰਨ ਨੇ ਉਹ ਮਾਵਾਂ ਤੇ ਧੰਨ ਆ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਦਾ ਤੁਸੀਂ ਇਹ ਬਿਆਨ ਸੁਣੋ। ਇੱਥੋਂ ਪਤਾ ਲੱਗਦਾਗਾ ਜਿਗਰਾ ਕੀ ਹੁੰਦਾਗਾ, ਕਿਹਨੂੰ ਜਿਗਰਾ ਕਹਿੰਦੇ ਨੇ।
ਕੋਈ ਵੀ ਨੌਜਵਾਨ ਜਿਹੜੀ ਹੱਕ ਤੇ ਸੱਚ ਦੀ ਗੱਲ ਕਰੂਗਾ, ਉਹਦੇ ਵਾਸਤੇ ਚਾਹੇ ਜੇਲ੍ਹ ਆ ਤੇ ਚਾਹੇ ਮੌਤ ਆ। ਜੇ ਦੀਪ ਸਿੱਧੂ ਨੇ ਨੌਜਵਾਨੀ ਨੂੰ ਜਾਗਰੂਕ ਕੀਤਾ ਸੀ, ਪੰਜਾਬ ਦੇ ਹੱਕਾਂ ਤੇ ਸੱਚਾਂ ਦੀ ਗੱਲ ਕੀਤੀ ਸੀ, ਤੇ ਉਹਨੂੰ ਮਰਵਾ ਦਿੱਤਾ ਸਰਕਾਰਾਂ ਨੇ। ਤੇ ਜੇ ਭਾਈ ਸਾਹਿਬ ਨੇ ਉਹਦੇ ਤੋਂ ਬਾਅਦ ਦੀਪ ਦੇ ਜਗਾਏ ਹੋਏ ਦੀਪ ਨੂੰ ਅੱਗੇ ਲੈ ਕੇ ਚੱਲੇ, ਤੇ ਉਹਨਾਂ ਨੂੰ ਉਹਨਾਂ ਨੇ ਜੇਲ੍ਹ ਭੇਜ ਦਿੱਤਾ, ਕਿਉਂਕਿ ਸਰਕਾਰਾਂ ਚਾਹੁੰਦੀਆਂ ਨਹੀਂ ਵੀ ਸਾਡੀ ਨੌਜਵਾਨੀ ਜਿਹੜੀ ਆ ਉਹ ਬਚੇ। ਇਹ ਕਰਕੇ ਮੈਂ ਸਾਰੇ ਆਪਣੇ ਨੌਜਵਾਨ, ਭਾਵੇਂ ਮੇਰੇ ਪੁੱਤ ਹੋਣ, ਭਰਾ ਹੋਣ, ਮੈਂ ਉਹਨਾਂ ਨੂੰ ਬੇਨਤੀ ਕਰਦੀ ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਤੋਂ ਵੱਧ ਅੰਮ੍ਰਿਤ ਛਕੀਏ ਤੇ ਅਸੀਂ ਗੁਰੂ ਦੇ ਨਾਲ ਜੁੜੀਏ, ਸਾਨੂੰ ਆਪਣੇ ਹੱਕਾਂ ਦਾ ਪਤਾ ਲੱਗੇ ਵੀ ਸਿੱਖਾਂ ਦੇ ਹੱਕ ਕੀ ਆ, ਕਿਉਂਕਿ ਸਰਕਾਰਾਂ ਕਦੀ ਨਹੀਂ ਚਾਹੁੰਦੀਆਂ, ਸਾਡੀ ਕੌਮ ਨੂੰ ਜੀਣ ਨਹੀਂ ਦੇਣਾ ਚਾਹੁੰਦੀਆਂ। ਇਹ ਕਰਕੇ ਸਾਰੀ ਸੰਗਤ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਈਏ, ਇਕੱਠੇ ਹੋ ਕੇ ਹੰਬਲਾ ਮਾਰੀਏ ਕਿ ਜੇ ਅਸੀਂ ਭਾਈ ਸਾਹਿਬ ਨੂੰ ਜਿਤਾਇਆ ਵਾ ਤੇ ਅਸੀਂ ਬਾਹਰ ਵੀ ਉਹਨੂੰ ਕੱਢਣ ਦਾ ਯਤਨ ਕਰੀਏ।
ਇਹ ਬਿਆਨ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਦਾ ਅੱਜ ਦਾ ਬਿਆਨ ਆ। ਇਹ ਹੌਸਲੇ ਤੇ ਦਲੇਰ ਭਰਿਆ ਬਿਆਨ ਆ। ਇਹ ਹੌਸਲਾ ਦੂਜੇ ਨੌਜਵਾਨਾਂ ਨੂੰ ਵੀ ਦਿੰਦਾ ਗਾ। ਸਾਨੂੰ ਇਸ ਤੋਂ ਸੇਧ ਲੈਣਾ ਚਾਹੀਦੀ ਆ। ਅਸੀਂ ਹਰ ਵੇਲੇ ਮਰਜੂ ਮਰਜੂ ਕਰੀ ਜਾਂਦੇ ਆ ਤੇ ਪਰ ਜਿਉਣਾ ਇੱਥੇ ਲੋਕ ਸੌ ਸਾਲ ਦੀ ਉਮਰ ਭੋਗ ਕੇ ਵੀ ਮਰ ਜਾਂਦੇ ਆ, ਜਿਉਣਾ ਉਹਨਾਂ ਨੂੰ ਵੀ ਕਹਿੰਦੇ ਆ। ਤੇ ਇੱਥੇ ਤੀਹ ਤੀਹ ਪੰਦਰਾਂ ਪੰਦਰਾਂ ਸਾਲਾਂ ਦੀਆਂ ਜਾਂ ਦੋ ਦੋ ਸਾਲਾਂ ਦੇ ਨੌਜਵਾਨ ਵੀ ਜਿਹੜੇ ਸ਼ਹੀਦ ਹੋਏ ਨੇ, ਤੇ ਜਿਉਣਾ ਉਹਨਾਂ ਨੂੰ ਵੀ ਕਹਿੰਦੇ ਨੇ। ਜਿਉਣ ਤੇ ਮਰਨ ਦੇ ਵਿੱਚ ਫਰਕ ਹੁੰਦਾ ਗਾ।
ਮਰਨ ਤੇ ਮਰਨ ਦੇ ਵਿੱਚ ਫਰਕ ਹੁੰਦਾ ਗਾ। ਐਸੀ ਮਰਨੀ ਜੋ ਮਰੇ ਬਹੁੜ ਨਾ ਮਰਨਾ ਹੋਏ। ਕੈਸੀ ਮੌਤ ਮਰਨੀ ਚਾਹੀਦੀ ਆ? ਜਿਸ ਤਰ੍ਹਾਂ ਸਾਡੇ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਸੱਤ ਤੇ ਨੌ ਸਾਲ ਦੇ ਬੱਚਿਆਂ ਨੇ ਜਿਹੜੇ ਈਣ ਨਹੀਂ ਮੰਨੀ, ਸਾਨੂੰ ਉੱਥੋਂ ਸਬਕ ਸਿੱਖਣਾ ਚਾਹੀਦਾ। ਉਹ ਆ ਮਰਨਾ, ਉਹ ਆ ਸ਼ਹੀਦੀ ਪਾਉਣੀ, ਜੂਝ ਕੇ ਮਰਨਾ। ਪਹਿਲਾਂ ਮਰਨ ਕਬੂਲ ਕਰ, ਜੀਵਨ ਕੀ ਛੱਡ ਆਸ। ਇਹ ਜੀਵਨ ਦੀ ਜਿਹੜੀ ਆਸ ਆ ਸਾਨੂੰ, ਜਿਹੜੀ ਅਸੀਂ ਲਾਈ ਬੈਠੇ ਆ ਕਿ ਅਸੀਂ ਪਤਾ ਨਹੀਂ ਸੌ ਸਾਲ ਜਿਉ ਲਾਂਗੇ, ਪਤਾ ਨਹੀਂ ਅੱਸੀ ਸਾਲ ਜਿਉ ਲਾਂਗੇ, ਇਹਦੇ ਨਾਲੋਂ ਜੇ ਤੂੰ ਜੀਵਨ ਦੀ ਨੂੰ ਆਸ ਛੱਡ ਕੇ, ਆਸ ਮੁਕਾ ਕੇ ਇੱਕ ਵਾਹਿਗੁਰੂ ਦੇ ਉਹਦੇ ਹੁਕਮ ਦੇ ਬੱਧੇ ਵਿੱਚ ਉਸ ਗੁਰੂ ਦੇ ਜ਼ਿੰਦਗੀ ਜੇ ਅਰਪਣ ਕਰ ਦੇਵੇਂ ਤਾਂ ਇਸ ਨੂੰ ਤੁਹਾਡਾ ਮਰਨਾ ਸਫਲ ਹੋ ਜਾਏਗਾ, ਤੁਹਾਡਾ ਇੱਥੇ ਜ਼ਿੰਦਗੀ ਵਿੱਚ ਆਉਣਾ ਸਫਲ ਹੋ ਜਾਏਗਾ। ਤੇ ਮੈਂ ਦੂਜੇ ਜਿਹੜੇ ਸਿੰਘ ਨੇ ਸਾਡੇ, ਚਾਹੇ ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਨੇ, ਅਡੋਲ ਨੇ, ਨਿਹਚਾ ਵਾਹਿਗੁਰੂ ਤੇ, ਇੱਥੇ ਤੀਹ ਦਿਨ ਨਹੀਂ ਕੱਟ ਹੁੰਦੇ ਤੇ ਕਹਿਣਾ ਤੇ ਕਰਨਾ ਬਹੁਤ ਮੁਸ਼ਕਲ ਆ। ਹੁਣ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਮੈਂ ਇੱਕ ਗੱਲ ਕਰੀ, ਕਿਸੇ ਪਾਰਟੀ ਦਾ ਆਗੂ ਸੀ, ਰਾਜਨੀਤਿਕ ਪਾਰਟੀ ਦਾ, ਮੈਂ ਉਹਨੂੰ ਇਹੀ ਸਵਾਲ ਕੀਤਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਸਬੰਧ ਦੇ ਵਿੱਚ ਤੁਸੀਂ ਧਰਨੇ ਮੁਜ਼ਾਹਰੇ ਕਿਉਂ ਨਹੀਂ ਕੀਤੇ? ਮੈਨੂੰ ਕਹਿੰਦਾ ਵੀ ਤੂੰ ਨੈਗੇਟਿਵ ਜਿਹੜੀ ਗੱਲ ਨਾ ਕਰ। ਜੇਕਰ ਅਸੀਂ ਇਹਨਾਂ ਰਾਜਨੀਤਿਕ ਲੋਕਾਂ ਨੂੰ ਜਿਹੜੇ ਚੌਧਰਾਂ ਦੇ ਭੁੱਖੇ ਨੇ, ਜਿਹੜੇ ਕਹਿੰਦੇ ਆ ਕਿ ਕੁਰਸੀ ਕੁਰਸੀ ਭਾਲਦੇ ਭਾਲਦੇ ਮਰ ਜਾਂਦੇ ਆ, ਇੱਥੋਂ ਚਲੇ ਜਾਂਦੇ ਆ, ਤੇ ਜੇ ਉਹਨਾਂ ਨੂੰ ਸਹੀ ਸਵਾਲ ਕਰਦੇ ਤਾਂ ਨੈਗੇਟਿਵ ਆ, ਜੇ ਉਹਨਾਂ ਦੇ ਹੱਕ ਦੇ ਵਿੱਚ ਕਹਦੇ ਕਿ ਤੁਸੀਂ ਬੜੇ ਹੀ ਤਕੜੇ ਹੋ, ਬੜੇ ਮਹਾਨ ਹੋ, ਬੜੇ ਸੂਰਮੇ ਹੋ, ਬੜੀ ਤੁਹਾਡੀ ਕੁਰਬਾਨੀ ਆ, ਤੇ ਫਿਰ ਉਹ ਬੰਦੇ ਖੁਸ਼ ਨੇ। ਠੀਕ ਆ ਕਿ ਇੱਕਾ ਦੁੱਕਾ ਨੌਜਵਾਨਾਂ ਨੇ ਇਹ ਤਾਂ ਫਤਿਹਗੜ੍ਹ ਸਾਹਿਬ ਤੋਂ ਜਿਹੜਾ ਹੈ ਮਾਰਚ ਕੀਤਾ ਸੀ, ਇੱਕ ਅੱਧਾ ਮਾਰਚ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹੋਰ ਹੋਇਆ ਹੋਊਗਾ, ਪਰ ਜਿਸ ਤਰ੍ਹਾਂ ਹਨੇਰੀ ਝੁੱਲਣੀ ਸੀ ਪੰਜਾਬ ਦੇ ਵਿੱਚ, ਜਿਸ ਤਰ੍ਹਾਂ ਚਾਰ ਲੱਖ ਲੋਕਾਂ ਨੇ ਵੋਟਾਂ ਦੇ ਨਾਲ ਜਿਤਾਇਆ ਸੀ, ਸਾਡੀਆਂ ਕਿਸਾਨ ਜਥੇਬੰਦੀਆਂ ਬੱਤੀ ਕਿਸਾਨ ਜਥੇਬੰਦੀਆਂ ਨੇ ਕੁਛ ਹੋਰ ਬਣ ਗਈਆਂ ਹੋਣਗੀਆਂ, ਹੁਣ ਤਾਂ ਪੈਂਤੀ ਚਾਲੀ ਹੋ ਗਈਆਂ ਹੋਣਗੀਆਂ।
ਦੱਸੋ ਕਿ ਉਹਨਾਂ ਕਿਸਾਨ ਜਥੇਬੰਦੀਆਂ ਦੇ ਵਿੱਚ ਕਿੰਨੇ ਸਿੱਖ ਨੇ? ਸਾਰੇ ਸਿੱਖਾਂ ਦੇ ਪਰਿਵਾਰ ਹੀ ਨੇ। ਤੇ ਜਦੋਂ ਸਿੱਖ ਤੁਹਾਡੇ ਨਾਲ ਖਾਲਸਾ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਨਾਲ ਮੋਰਚੇ ਦੇ ਵਿੱਚ ਬਰਾਬਰ ਖੜਦੀਆਂ ਨੇ, ਤੁਹਾਡੇ ਨਾਲ ਹਰ ਸਿੱਖ ਮੋਰਚੇ ਦੇ ਵਿੱਚ ਖੜਦਾ, ਉਹ ਨੌਜਵਾਨ ਜਿਹੜਾ ਭਾਈ ਦੀਪ ਸਿੱਧੂ ਜਿਸੜਾ ਜਿਸ ਨੇ ਇੱਥੇ ਪੰਜਾਬ ਦੀ ਧਰਤੀ ਆ ਕੇ ਪ੍ਰਚਾਰ ਕੀਤਾ, ਸੰਤਾਂ ਤੋਂ ਪ੍ਰਚਾਰ ਸ਼ੁਰੂ ਕਰਦਾ ਸੀ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ। ਸਾਡੇ ਲੋਕਾਂ ਨੇ ਗਦਾਰ ਕਿਹਾ, ਸਾਡੇ ਲੋਕਾਂ ਨੇ ਏਜੰਟ ਕਿਹਾ, ਕੀ ਕੁਝ ਕਿਹਾ ਤੁਹਾਨੂੰ ਸਾਰਾ ਪਤਾ। ਸਾਡੇ ਜਿਹੜੇ ਆਗੂ ਨੇ, ਰਾਜਨੀਤਿਕ ਆਗੂ ਲਾ ਲਈਏ ਚਾਹੇ ਧਾਰਮਿਕ ਆਗੂ ਲਾ ਲਈਏ, ਉਹਨਾਂ ਨੂੰ ਬੜੀ ਤਕਲੀਫ ਸੀ ਕਿ ਇਹ ਨੌਜਵਾਨ, ਉੱਭਰਦਾ ਨੌਜਵਾਨ ਕਿੱਥੋਂ ਆ ਗਿਆ ਤੇ ਜਿਹੜੀਆਂ ਇਹਦੀਆਂ ਕਈਆਂ ਗੱਲਾਂ ਨੇ ਜਿਹੜੀਆਂ ਅੱਜ ਵੀ ਸੱਚ ਹੋ ਰਹੀਆਂ ਤੇ ਉਦੋਂ ਵੀ ਸੱਚ ਹੀ ਸੀ। ਜਦੋਂ ਉਹਨੇ ਇੱਕ ਹੱਥ ਵਿੱਚ ਝਾੜੂ ਤੇ ਇੱਕ ਹੱਥ ਵਿੱਚ ਸ੍ਰੀ ਸਾਹਿਬ ਫੜ ਕੇ ਲੋਕਾਂ ਨੂੰ ਵੰਗਾਰ ਪਾਈ ਸੀ, ਲਲਕਾਰਿਆ ਸੀ, ਪਰ ਲੋਕ ਉਦੋਂ ਸੁੱਤੇ ਰਹੇ। ਉਸ ਨੌਜਵਾਨ ਨੂੰ ਇਕੱਲਾ ਛੱਡਤਾ ਤੇ ਫਿਰ ਕੁੱਤਿਆਂ ਨੇ ਸ਼ਿਕਾਰ ਖੇਡਿਆ, ਉਸ ਨੌਜਵਾਨ ਨੂੰ ਸ਼ਹੀਦ ਕੀਤਾ। ਫਿਰ ਉਸ ਤੋਂ ਬਾਅਦ ਕਿੰਨਾ ਕਿੰਨਾ ਨੂੰ ਸ਼ਹੀਦ ਕੀਤਾ ਤੁਹਾਨੂੰ ਸਾਰਾ ਪਤਾ ਗਾ। ਏਜੰਸੀਆਂ ਸਰਕਾਰਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਇਹ ਬੰਦੇ ਦੇ ਵਿੱਚ ਸਪਿਰਿਟ ਆ, ਇਹ ਬੰਦਾ ਕੌਮ ਦਾ ਉਹ ਆਗੂ ਬਣ ਸਕਦਾ ਆਉਣ ਵਾਲਾ, ਤੇ ਜਿਹੜਾ ਕੌਮ ਦੇ ਲਈ ਇੱਕ ਵੱਡਾ ਹੰਭਲਾ ਮਾਰ ਕੇ ਸਿੱਖ ਕੌਮ ਨੂੰ ਇਕੱਠੀ ਕਰ ਸਕਦਾ। ਏਜੰਸੀਆਂ ਨੂੰ ਪਤਾ ਲੱਗ ਜਾਂਦਾ। ਏਜੰਸੀਆਂ ਨੂੰ ਇਹ ਵੀ ਪਤਾ ਲੱਗ ਜਾਂਦਾ ਦੂਜੇ ਜਿਹੜੇ ਟੁੱਕੜ ਬੋਚ ਬੈਠੇ ਨੇ ਥਾਂ ਥਾਂ ਤੇ ਕਿ ਇਹਨਾਂ ਦੇ ਪੱਲੇ ਕੱਖ ਨਹੀਂ। ਆ ਧੁੰਮੇ ਵਰਗੇ ਜਿਹੜੇ ਬੈਠੇ ਨੇ, ਢਿੱਡ ਵਧਾਇਆ ਹੋਇਆ ਸਿਰਫ ਇਕੱਲਾ ਇਹੀ ਆ, ਕਿਤੇ ਸਿੱਖ ਕੌਮ ਦੇ ਹੱਕ ਦੇ ਵਿੱਚ ਬਿਆਨ ਨਹੀਂ ਦੇਣਾ ਤੇ ਜਿੱਦੇ ਅਰਦਾਸ ਕਰਨੀ ਹੁੰਦੀ ਆ ਬਾਦਲਾਂ ਦੀ ਉਹਦੇ ਆ ਜਾਂਦਾ ਗਾ। ਤੇ ਦੀਪ ਸਿੱਧੂ ਦਾ ਜਗਾਇਆ ਹੋਇਆ ਦੀਵਾ ਜਿਹੜਾ ਦੀਪ ਉਹ ਜਗਾ ਗਿਆ ਤੇ ਸਦੀਆਂ ਤੱਕ ਜਿਹੜਾ ਜਗਦਾ ਰਹੂਗਾ, ਚਾਹੇ ਉਹ ਭਾਈ ਅਮ੍ਰਿਤਪਾਲ ਸਿੰਘ ਦੇ ਰੂਪ ਦੇ ਵਿੱਚ ਹੋਵੇ, ਚਾਹੇ ਹੋਰ ਅਨੇਕਾਂ ਸਿੰਘਾਂ ਦੇ ਰੂਪ ਦੇ ਵਿੱਚ ਹੋਵੇ। ਬੇਸ਼ੱਕ ਅੱਜ ਸਾਡੇ ਜਿਹੜੇ ਮੋਨੇ ਨੌਜਵਾਨ ਨੇ, ਅਸੀਂ ਉਹਨਾਂ ਤੋਂ ਜਿਹੜੇ ਲੋਕ ਨਫ਼ਰਤ ਕਰਦੇ ਨੇ, ਉਹ ਤੁਹਾਡੇ ਨਾਲੋਂ ਜਿਹੜੀਆਂ ਤੁਸੀਂ, ਮੈਂ ਮਾਫ ਕਰਨਾ ਇਸ ਗੱਲ ਨੂੰ ਇੱਕ ਕਹੂੰਗਾ, ਜਿਹੜੀਆਂ ਦਾੜੇ ਵਧਾਏ ਹੋਏ ਨੇ, ਕਿਰਪਾਨਾਂ ਪਾਈਆਂ ਹੋਈਆਂ ਨੇ ਸਿੱਖੀ ਦੇ ਭੇਸ ਵਿੱਚੋਂ, ਪਰ ਗਿੱਦੜਾਂ ਦੀ ਖੱਲ ਪਾ ਕੇ, ਸ਼ੇਰਾਂ ਦੀ ਖੱਲ ਪਾ ਕੇ ਕਦੇ ਤੁਸੀਂ ਸ਼ੇਰ ਨਹੀਂ ਬਣ ਜਾਂਦੇ, ਕੁੱਤਿਆਂ ਨੇ ਤਾਂ ਕੁੱਤੇ ਰਹਿਣਾਗਾ। ਇਸ ਵਰਡ ਨੂੰ ਜੇ ਕਿਸੇ ਨੂੰ ਮਾੜਾ ਲੱਗਿਆ ਤੇ ਮੈਂ ਉਸ ਤੋਂ ਮਾਫੀ ਮੰਗਦਾਗਾ, ਪਰ ਇਹ ਗੱਲਾਂ ਸਾਨੂੰ ਕਿਉਂ ਕਹਿਣੀਆਂ ਪੈ ਰਹੀਆਂ ਅੱਜ? ਕਿਉਂ ਸਾਨੂੰ ਇੰਨਾ ਅੱਜ ਜ਼ੋਰ ਦੇਣਾ ਪੈ ਰਿਹਾ ਗੱਲਾਂ ਤੇ? ਅੱਜ ਸਾਡਾ ਨੌਜਵਾਨ ਕਿੱਧਰ ਜਾ ਰਿਹਾ? ਅੱਜ ਸਾਡਾ ਸਿੱਖ ਕਿੱਧਰ ਜਾ ਰਿਹਾ? ਸਾਡੀ ਕੌਮ ਕਿੱਧਰ ਗਰਕ ਚੁੱਕੀ ਅੱਜ? ਨਸ਼ਿਆਂ ਨੇ ਸਾਡਾ ਬੇੜਾ ਗਰਕ ਕਰਤਾ, ਰਾਜਨੀਤਿਕ ਨੇ ਸਾਡਾ ਬੇੜਾ ਗਰਕ ਕਰਤਾ, ਤੇ ਰਹਿੰਦਾ ਖੂੰਹਦਾ ਜਿਹੜੇ ਸਿੱਖ ਕੌਮ ਦੇ ਵਿੱਚ ਮਸੰਦ ਵੜ ਗਏ, ਇਹਨਾਂ ਨੇ ਉਦੋਂ ਨੁਕਸਾਨ ਕਰਤਾ। ਵੀਡੀਓ ਲੰਬੀ ਹੁੰਦੀ ਆ ਤੇ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਬੁਲੰਦ ਆਵਾਜ਼ ਕਰਿਆ ਕਰੋ ਨੌਜਵਾਨੋ। ਬਾਰ-ਬਾਰ ਨਹੀਂ ਜੱਗ ਤੇ ਆਉਣਾ, ਇਹ ਤਾਂ ਕਹਾਣੀਆਂ ਬਣਦੀਆਂ ਰਹਿਣਗੀਆਂ। ਚੰਗਾ ਕੰਮ ਕਰੋਗੇ, ਚੰਗੇ ਥਾਂ ਦੇ ਵਿੱਚ ਤੁਹਾਨੂੰ ਜਗ੍ਹਾ ਮਿਲ ਜੂਗੀ। ਨਸ਼ੇ ਨਾਲ ਮਰਨਾ, ਜ਼ਮੀਰ ਨੂੰ ਮਾਰ ਕੇ ਮਰਨਾ, ਸਰਕਾਰਾਂ ਦੇ ਤਲੇ ਚੱਟ ਕੇ ਮਰਨਾ, ਤੇ ਇਸ ਦੇ ਮਰਨ ਨਾਲੋਂ ਤੇ ਅਣਖ ਨਾਲ ਜਿਉਂ ਕੇ ਮਰ ਜਾਣਾ ਸੌ ਗੁਣਾ ਚੰਗਾ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਕਮੈਂਟ ਵੀ ਜ਼ਰੂਰ ਕਰਿਓ। ਇਸ ਤੋਂ ਬਾਅਦ ਇੱਕ ਤੁਹਾਡੇ ਚਰਨਾਂ ਦੇ ਵਿੱਚ ਹੋਰ ਵੀਡੀਓ ਭਾਈ ਅਮ੍ਰਿਤਪਾਲ ਸਿੰਘ ਮਹਿਰੋਂ ਦੀ ਜਲਦੀ ਲੈ ਕੇ ਆ ਰਹੇ ਹਾਂ ਕਿ ਜਿਨ੍ਹਾਂ ਨੇ ਉਸ ਅਖੌਤੀ ਸਾਧ ਬਲਾਤਕਾਰੀ ਦਾ ਪਰਦਾਫਾਸ਼ ਕੀਤਾ ਸੀ, ਉਹਦੇ ਸਬੰਧ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਨੀ ਆ। ਤਦ ਤੱਕ ਦਿਓ ਮੈਨੂੰ ਇਜਾਜ਼ਤ, ਤੁਸੀਂ ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।